ਕਿਸੇ ਤੇ ਵੀ ਦੁੱਖ ਆ ਜਾਏ, ਦੁੱਖ ਦੁੱਖ ਦੀਆਂ ਕਈ ਕਿਸਮਾਂ ਨੇ, ਪੀੜਾ ਇੱਕ ਹੀ ਹੁੰਦੀ ਹੈ, ਸਟ੍ਰੈਸ ਤੇ ਇੱਕ ਹੀ ਹੈ, ਕਾਰਨ ਕੋਈ ਹੋ ਸਕਦੇ ਆ। ਸਿੱਧੀ ਗੱਲ ਮੈਂ ਕਹਾਂ, ਕਿਸੇ ਕਿਸਮ ਦਾ ਦੁੱਖ ਆਵੇ ਕਿਸੇ ਕਿ ਤਰੀਕੇ ਨਾਲ, ਸਾਨੂੰ ਪਤਾ ਹੈ ਉਹ ਇਹ ਅਸੀਂ ਕੀ ਕਰ ਸਕਨੇ ਆ ਜੀ, ਸਾਡੇ ਕੋਲ ਕੀ, ਅਸੀਂ ਕੀ ਕਰਨਾ, ਸਾਡੇ ਪੱਲੇ ਕੁਝ ਹੁੰਦਾ। ਮੈਂ ਬੇਨਤੀ ਕਰਾਂ, ਦੁੱਖ ਵੰਡਾਉਣ ਵਾਸਤੇ ਪਦਵੀ, ਰੁਪਈਆ, ਸ਼ੌਹਰਤ ਤੇ ਸੋਨਾ ਚਾਂਦੀ ਨਹੀਂ ਚਾਹੀਦਾ। ਜੇ ਕਿਸੇ ਤੇ ਦੁੱਖ ਆ ਜਾਏ, ਹਮਦਰਦੀ ਨਾਲ ਇੰਨੇ ਹੀ ਕਹਿ ਦਿਓ, ਤਕੜਾ ਹੋਏ, ਕੋਈ ਨਹੀਂ, ਅਸੀਂ ਤੇਰੇ ਨਾਲ ਆ, ਗੁਰੂ ਤੇਰੇ ਨਾਲ ਏ। ਤੇ ਸੱਚ ਇਹ ਜੇ ਡਿੱਗਿਆ ਹੋਇਆ ਬੰਦਾ ਉੱਠ ਕੇ ਖੜਾ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਕਿਹਾ ਇੱਕ ਥਾਂ ਤੇ, ਕਹਿੰਦੇ ਜਦੋਂ ਇਹ ਵੀ ਨਾ ਕੋਈ ਰਹੇ, ਇਹ ਵੀ ਨਾ ਕਹਿਣ ਵਾਲਾ ਕੋਈ ਰਹੇ, ਤੇਰੇ ਅਸੀਂ ਹੈ ਆ। ਹਜ਼ੂਰ ਦਾ ਬਚਨ ਹੈ ਨਾ ਕਿ ਸਵਾਰਥ ਸੁਆਉ ਨਾ ਕੋ ਕਰੈ, ਨਹਿ ਕਿਛ ਹੋਵੈ ਕਾਜ। ਜਿਹੜੀ ਬਚਨ ਹੈ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਕਲੇ, ਸਭੇ ਭੱਜੈ ਭੱਜੈ ਆਸਰਾ ਚੂਕੈ ਸਭ ਅਸਰਾਓ। ਮਹਾਰਾਜ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਜੇ ਕੋ ਹੋਵੈ ਦੁਬਲਾ, ਜਿਹੜਾ ਇਹ ਚ ਪਤਾ ਹੈ, ਨੰਗ ਭੋਕੀ ਪੀਰ ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ। ਇਹ ਤੁਕ ਧਿਆਨ ਰੱਖਿਓ, ਨਾ ਕੋ ਦੇਵੈ ਧੀਰ, ਰੁਪਈਆ ਨਾ ਦਿਓ, ਪੈਸਾ ਨਾ ਦਿਓ, ਉਹ ਅਸੀਂ ਇਨਸਾਨ ਹਾਂ। ਆ ਡਾਕਟਰ ਸਾਹਿਬ ਵੀਰ ਬੈਠੇ ਹੋਣੇ ਨੇ, ਆ ਇੱਕ ਸੱਟ ਵੱਜ ਜਾਏ ਨਾ ਸਾਡੇ ਹੱਥ ਤੇ, ਸੱਟ ਵੱਜ ਜਾਏ, ਸੋਜਿਸ਼ ਹੋ ਜਾਂਦੀ ਹੈ। ਤੇ ਮੈਨੂੰ ਇੱਕ ਦਿਨ ਗੁਰਮੁਖ ਕਹਿ ਰਹੇ ਸਨ, ਸੋਜਿਸ਼ ਪਤਾ ਕਿਉਂ ਹੁੰਦੀ ਹੈ? ਜਿੰਨੇ ਸੈੱਲ ਨੇ ਇੱਕੋ ਦਮ ਸਾਰੇ ਇਕੱਠੇ ਹੋ ਜਾਂਦੇ, ਇੱਥੇ ਕੁਝ ਹੋ ਗਿਆ। ਉਹ ਤਾਂ ਹੀ ਹੁੰਦਾ ਨਾ ਜੀ, ਸੱਟ ਵੱਜਦੀ ਏ, ਪਤਾ ਲੱਗ ਜਾਂਦਾ, ਸਾਰੇ ਸੈੱਲ ਇਕੱਠੇ ਹੋ ਕੇ ਇੰਨਾ ਵੱਡਾ ਚਮੜੀ ਜਿਹੜੀ ਏ ਉਹ ਮੋਟਾਪੇ 'ਚ ਆ ਜਾਂਦੀ ਏ। ਗੁਰਮੁਖੋ, ਕਿਸੇ ਬੰਦੇ ਤੇ ਦੁੱਖ ਆਇਆ ਹੋਵੇ, ਦੁੱਖ ਕਿਸੇ ਕਿਸਮ ਦਾ ਹੋਵੇ, ਸਿਰਫ ਤੁਸੀਂ ਉਹਨੂੰ ਮੋਰਲ ਸਪੋਰਟ ਹੀ ਦੇ ਗਏ, ਗੁਰੂ ਇਹਦੇ ਵਿੱਚ ਵੀ ਭਲਾ ਕਰੇਗਾ। ਇਸੇ ਕਰਕੇ ਗੁਰਬਾਣੀ ਨੇ ਕਿਹਾ, ਤੂੰ ਦੋ ਘੰਟੇ ਦੀ ਅਰਦਾਸ ਕਰ, ਤੂੰ ਦਸ ਘੰਟੇ ਦੀ ਕਰ, ਤੇ ਤੇਰੀ ਅਰਦਾਸ ਮੈਂ ਤਾਂ ਸੁਣਾਂਗਾ ਜੇ ਇਹ ਕਹੇਗਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਪੋਰਟ ਨਾਲ ਬੰਦਾ ਉੱਠ ਖਲੋਂਦਾ ਹੈ। ਪਰ ਇਹ ਵੀ ਗੱਲ ਯਾਦ ਰੱਖਿਓ, ਜ਼ਿੰਦਗੀ 'ਚ ਫਿਰ ਭੁੱਲਦੇ ਕੋਈ ਨਹੀਂ ਜਿਹੜੇ ਦੁੱਖ ਵੇਲੇ ਭੱਜੇ ਹੁੰਦੇ ਆ, ਉਦੋਂ ਬਾਅਦ ਉਹਨਾਂ ਤੇ ਭਰੋਸਾ ਨਹੀਂ ਰਹਿੰਦਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਸ਼ਬਦ ਕਹਿ ਰਹੇ ਆ ਕਿ ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ, ਜਬ ਵੀ ਨਿਰਧਨ ਦੇਖਿਓ ਨਰਕ ਸੰਗ ਛਾੜ ਸਭ ਭਾਗੇ, ਸਾਰੇ ਛੱਡ ਗਏ। ਗੁਰੂ ਜੀ ਕਹਿੰਦੇ ਆ, ਉਹ ਮੇਰਿਆ ਮਨਾ, ਹੁਣ ਇੱਥੇ ਨਾ ਇਹ ਸ਼ਬਦ ਜਦੋਂ ਕਿਸੇ ਨੂੰ ਧੋਖਾ ਮਿਲ ਜਾਏ ਤੇ ਇਹ ਪੜ੍ਹਿਓ। ਹੁਣ ਜੇ ਉਂਝ ਅੰਦਰ ਅੰਦਰ ਰਿੱਝੀ ਜਾਂਗੇ ਨਾ, ਅੱਜ ਜਿਵੇਂ ਤੌੜੀ ਰਿੱਝਦੀ ਏ, ਉਦੋਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸਨ, ਤੌੜੀ ਰਿੱਝੇਗੀ ਆਪਣੇ ਕੰਡੇ ਸਾੜਨੇ, ਦੂਜੇ ਦਾ ਕੀ ਜਾਣਾ। ਤੌੜੀ ਦਾ ਪਤਾ ਬਜ਼ੁਰਗ ਮਾਤਾਵਾਂ ਨੂੰ, ਉਹ ਵਲਟੋਈ ਤੁਸੀਂ ਹਾਂਡੀ ਕਹਿੰਦੇ, ਮਿੱਟੀ ਦੀ ਵਲਟੋਈ ਕਹਿੰਦੇ ਸਨ ਸਾਡੇ। ਚਾਟੀ ਹੋਰ ਹੁੰਦੀ ਸੀ, ਇਹ ਤੁਹਾਨੂੰ ਪਤਾ ਹੀ ਹੈ, ਕਾੜਨੀ ਹੋਰ ਹੁੰਦੀ ਸੀ। ਚਲੋ ਕਾੜਨੀ ਚਾਟੀ ਇੱਕੋ ਜਿਹੀ ਹੁੰਦੀ ਸੀ ਨਾ, ਜਿੱਥੇ ਦੁੱਧ ਕਾੜਦੇ ਸਨ ਤੇ ਜਿਹਦੇ 'ਚ ਰਿੜਕਦੇ ਸਨ, ਉਹ ਰਿੜਕਣ ਵਾਲੀ ਚਾਟੀ ਤੇ ਵਲਟੋਈ ਹਾਂਡੀ ਹੋਣੀ। ਤੇ ਉਹ ਜੇ ਮੰਨ ਲਓ ਤੁਸੀਂ ਉੱਤੋਂ ਚੱਪਣੀ ਦਿੱਤੀ ਏ ਤੇ ਸਾਗ ਰਿੱਝੀ ਜਾਂਦਾ ਹੈ, ਤੇ ਦੂਜੇ ਨੂੰ ਕੀ ਹੋਣਾ, ਉਹਨੇ ਆਪਣੇ ਕੰਢੇ ਸਾੜਨੇ ਨੇ, ਉਹੀ ਤੱਤੀ ਹੋਣੀ ਹੈ ਨਾ, ਉਹਨੇ ਦੂਜੇ ਦਾ ਕੀ ਕਰ ਲੈਣਾ। ਤੇ ਮੈਂ ਕਹਾਂਗਾ ਜਦੋਂ ਬੰਦੇ ਤੇ ਇਹ ਦਿਨ ਆਉਣ ਨਾ, ਇਹ ਗੁਰੂ ਤੇਗ ਬਹਾਦਰ ਦਾ ਸ਼ਬਦ ਨਿਤਨੇਮ ਵਿੱਚ ਪੱਕੇ ਹੀ ਨੋਟ ਕਰ ਲਈਏ ਕਿ ਮਣਾ ਆਪਣੇ ਕੰਢੇ ਲੂਣ ਦੀ ਥਾਂ ਤੇ ਸ਼ਬਦ ਪੜ੍ਹ ਲਈ, ਤੈਨੂੰ ਸਹਾਰਾ ਮਿਲ ਜਾਏਗਾ। ਆਪਣਾ ਵੀ ਲੂਣਾ ਹੈ ਨਾ, ਤਪੀ ਜਾਣਾ ਕੱਲਿਆਂ ਬੈਠਿਆਂ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਆ ਕਹਾਂ ਨਹੀਂ ਕਹੂੰ ਕਹਾ, ਫਿਰ ਬਿੰਦ ਇੱਥੇ ਉੱਤੇ ਬਿੰਦੀ ਲੱਗੀ ਹੋਣੀ ਹੈ ਖਾਹੇ ਦੇ ਉੱਤੇ, ਕਹੂੰ ਕਹਾ, ਇਹਨੂੰ ਇਹਨੂੰ ਨਾਸਕੀ ਪਾਠ ਨਹੀਂ ਕਰਨਾ ਜੀ ਜਿਹੜਾ ਕਹਾਂ ਹੈ। ਕਹੂੰ ਕਹਾ ਇਆ ਮਨ ਬੌਰੇ ਕਉ, ਕੀ ਕਹਾਂ ਇਸ ਬੌਰੇ ਮਨ ਨੂੰ, ਝੱਲੇ ਮਨ ਨੂੰ। ਇਨ ਸਿਉ ਨਿਹੋ ਲਗਾਇਓ, ਇਸ ਝੱਲੇ ਮਨ ਨੂੰ, ਬੌਰੇ ਮਨ ਨੂੰ ਕੀ ਕਹਾਂ। ਉਹ ਨਿਕੰਮਿਆ ਰੋਜ਼ ਤੈਨੂੰ ਧੋਖਾ ਦਿੰਦੇ ਨੇ, ਫਿਰ ਇਹਨਾਂ ਪਿੱਛੇ ਬੱਝੇ ਬੈਠਾ ਹੈ, ਛੱਡ ਇਹਨਾਂ ਦਾ ਖਹਿੜਾ, ਉਸ ਪ੍ਰੀਤਮ ਵੱਲ ਚੁੱਲ ਜਿਹੜਾ ਕਦੀ ਧੋਖਾ ਨਹੀਂ ਦਿੰਦਾ ਹੁੰਦਾ। ਕੀ ਕਹਾਂ ਇਸ ਮਨ ਨੂੰ, ਜਿਉਂ ਕਹਿੰਦਾ ਮੈਂ ਹਾਰ ਗਿਆ ਕਹਿ ਕਹਿ ਕੇ। ਕਹੂੰ ਕਹਾ ਇਆ ਮਨ ਬੌਰੇ ਕੋ ਇਨ ਸਿਉ ਨਿਹੋ ਲਗਾਇਓ, ਇਨ ਸੋ ਉੱਤੇ ਜਿਹੜੇ ਦਾਰਾ ਮੀਤ ਪੂਤ ਸੰਬੰਧੀ, ਇਨ ਸਿਉ ਮਹਾਰਾਜ ਕਹਿੰਦੇ ਨੇ ਇਹਨਾਂ ਨਾਲ ਮੁਹੱਬਤ ਕਰ ਰਿਹਾ ਹੈ। ਇਨ ਸਿਉ ਨਿਹੋ ਲਗਾਇਓ ਦੀਨਾਨਾਥ ਸਕਲ ਭੈ ਭੰਜਨ। ਦੀਨਾਨਾਥ ਦਾ ਆਪ ਸਮਝਦੇ ਹੋ ਗਰੀਬਾਂ ਦਾ ਮਾਲਕ, ਦੀਨ ਦੀਨਾ ਗਰੀਬਾਂ ਦਾ ਮਾਲਕ। ਸਕਲ, ਇੱਥੇ ਪਾਠ ਸਕਲ ਆਇਆ, ਉੱਤੇ ਸਗਲ ਆਇਆ ਸੀ, ਪਰ ਆਪਾਂ ਇੱਥੇ ਸਗਲ ਨਹੀਂ ਕਰਨਾ, ਸਕਲ ਹੀ ਕਰਨਾ ਹੈ। ਸਕਲ ਦਾ ਅਰਥ ਸਾਰੇ। ਅੱਗੇ ਹੈ ਸ਼ਬਦ ਭੈ। ਇਹ ਜਿਹੜਾ ਭੈ ਸ਼ਬਦ ਹੈ, ਭਉ ਇੱਕ ਸ਼ਬਦ ਹੁੰਦਾ ਹੈ ਜੀ, ਭਉ ਭੱਬਾ ਊੜੇ ਥੱਲੇ ਔਂਕੜ ਭਉ। ਤੇ ਇਸੇ ਕਰਕੇ ਇੱਕ ਉਹ ਮੇਰਾ ਖਿਆਲ ਦਇਆਨੰਦ ਨਹੀਂ ਬੋਲਿਆ ਸੀ ਜੀ, ਗੁਰੂ ਗੁਰੂ ਸਾਹਿਬ ਨੇ ਨਿਰਭਉ ਕਹਿ ਦਿੱਤਾ ਉਹਨਾਂ ਨੂੰ ਤੇ ਪਤਾ ਨਹੀਂ ਸੀ ਸੰਸਕ੍ਰਿਤ ਦਾ। ਇਹ ਅਸਲ 'ਚ ਗੁਰਬਾਣੀ ਵਿੱਚ ਜਦੋਂ ਸ਼ਬਦ ਭੈ ਹੁੰਦਾ ਹੈ ਨਾ, ਇਹ ਬਹੁਵਚਨ ਦਾ ਲਿਖਾਇਕ ਹੁੰਦਾ ਹੈ ਭੈ। ਇਹ ਸਤਿਗੁਰੂ ਨੇ ਤਾਂ ਹੀ ਸਕਲ ਸ਼ਬਦ, ਸਕਲ ਸਾਰੇ, ਇਹਦਾ ਅਰਥ ਹੋ ਗਿਆ ਦੀਨਾ ਨਾਥ ਸਕਲ ਭੈ ਭੰਜਨ। ਇਸ ਬੌਰੇ ਮਨ ਨੂੰ ਸਮਝਾਨਾ ਵਾਂ ਕਿ ਉਹ ਗਰੀਬਾਂ ਦਾ ਰਾਖਾ ਹੀ ਤੇ ਸਾਰੇ ਡਰ ਜਿਹੜੇ ਨੇ, ਭੈ ਜਿਹੜੇ ਨੇ, ਉਹਨਾਂ ਨੂੰ ਭੰਜਨ ਵਾਲਾ, ਟੁਕੜੇ ਟੁਕੜੇ ਚਿਣੀ ਚਿਣੀ ਕਰਨ ਵਾਲਾ, ਹਰ ਭੈ ਦੇ ਟੁਕੜੇ ਕਰ ਦਿੰਦਾ। ਜਸ ਤਾ ਕਉ ਬਿਸਰਾਇਓ, ਉਹਦੇ ਜਸ ਨੂੰ, ਤਾਂ ਕੋ ਤਿਸ ਦੇ ਜਸ ਨੂੰ, ਜਿਹੜਾ ਗਰੀਬਾਂ ਦਾ ਰਾਖਾ ਹੈ ਉਹਨੂੰ ਬਿਸਰਾ ਬੈਠਾ, ਇਹ ਫਿਰ ਉਧਰ ਹੀ ਭੱਜਿਆ ਜਾਂਦਾ ਜਿੱਧਰ ਜਿਹੜੇ ਧੋਖਾ ਦਿੰਦੇ ਆ। ਜਸ ਤਾ ਕੋ ਬਿਸਰਾਇਓ। ਅੱਗੇ ਫਿਰ ਸਤਿਗੁਰੂ ਨਾ ਇੱਕ ਝਿੜਕ ਮਾਰਦੇ ਆ ਮਨ ਨੂੰ, ਕਹਿਣ ਲੱਗੇ ਸੁਆਨ ਪੂਛ ਜਿਉ ਭਇਓ ਨਾ ਸੁਧੋ। ਫਿਰ ਬੇਨਤੀ ਧੱਦੇ ਦੇ ਉੱਤੇ ਹੋੜਾ ਨਹੀਂ, ਇਹ ਹੋੜਾ ਨਹੀਂ ਬੋਲਣਾ, ਊੜੇ ਨੂੰ ਔਂਕੜ ਲੱਗੀ ਹੈ, ਇਹ ਔਂਕੜ ਹੈ ਨਾ ਜੀ। ਹਜ਼ੂਰ ਕਹਿੰਦੇ ਸਵਾਨ ਦਾ ਅਰਥ ਕੁੱਤਾ ਤੇ ਪੂਛ, ਇਹਨੂੰ ਪੂੰਛ ਨਹੀਂ ਬੋਲਣਾ ਟਿੱਪੀ ਲਾ ਕੇ। ਜੇ ਪੂਛ ਲਿਖਿਆ ਤੇ ਇੱਕ ਸ਼ਬਦ ਬਾਣੀ ਚ ਆਉਂਦਾ ਪੂਛ। ਵੇਖੋ ਮੈਂ ਸਾਖੀ ਵੀ ਸੁਣਾ ਦਿੱਤੀ ਏ ਤੇ ਮੈਂ ਆਪਣਾ ਕੰਮ ਵੀ ਜ਼ਰੂਰ ਕਰਾਂਗਾ ਵੀ ਉੱਥੋਂ ਥੱਲੇ ਆਉਣਾ ਵੀ ਠੀਕ ਨਹੀਂ ਹੈਗਾ। ਇੱਕ ਹੁੰਦਾ ਪੂਛ, ਇੱਕ ਹੈ ਭੂਸ਼। ਕਿਆ ਗਾਲਾਇਓ ਪੂਛ ਪਰ ਵੇਲ ਨਾ ਜੋ ਹੈ ਕੰਤ ਤੂੰ। ਉੱਥੇ ਭੱਬੇ ਨਾਲ ਜਦੋਂ ਪੂਛ ਆਉਂਦਾ ਉਹਦਾ ਅਰਥ ਹੈ ਮੂਰਖ, ਇੱਥੇ ਪੂਛ ਆਇਆ ਹੈ। ਮਹਾਰਾਜ ਕਹਿੰਦੇ ਨੇ ਸਵਾਨ ਪੂਛ, ਕੁੱਤੇ ਦੀ ਪੂਛਲ, ਜਿਉਂ ਭਇਓ ਨਾ ਸੂਧੋ, ਜਿਵੇਂ ਉਹ ਸਿੱਧੀ ਨਹੀਂ ਹੁੰਦੀ, ਸੂਧੋ ਦਾ ਅਰਥ ਸਿੱਧੀ। ਤੇ ਅੱਗੇ ਮਹਾਰਾਜ ਕਹਿੰਦੇ ਨੇ ਬਹੁਤ ਯਤਨ ਮੈਂ ਕੀਨੋ, ਬਹੁਤ ਯਤਨ ਮੈਂ। ਇਹ ਇੱਥੇ ਇੱਕ ਹੋਰ ਬੇਨਤੀ, ਕੀਨੋ ਨੰਨੇ ਤੇ ਹੋੜਾ ਨਹੀਂ, ਇਹਨੇ ਔੜੇ ਨੂੰ ਊੜੇ ਨੂੰ ਔਂਕੜ ਲੱਗੀ ਹੈ, ਕੀਨੋ ਤੇ ਕੀਨੋ। ਅਕਸਰ ਜ਼ਿਆਦਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਦੋਂ ਪਿਛਲੇ ਦਿਨਾਂ ਤੋਂ ਕਥਾ ਕਰ ਰਿਹਾ, ਮੈਂ ਖੁਦ ਕਹਿਣਾ ਵੀ ਬਣਾ ਸੀ ਐਵੇਂ ਸਵੈਕਣੀ ਊੜੇ ਨੂੰ ਹੋੜਾ ਬਣਾ ਬਣਾ ਬੋਲੀ ਗਏ। ਗੁਰੂ ਜੀ ਕਹਿ ਰਹੇ ਨੇ ਕਿ ਬਹੁਤ ਯਤਨ ਮੈਂ ਕੀਨੋ, ਮੈਂ ਬੜੇ ਯਤਨ ਕੀਤੇ, ਇਹ ਮਨ ਕੁੱਤੇ ਦੀ ਪੂਛਲ ਗਏ। ਜਿੰਨੇ ਧੋਖਾ ਦਿੰਦੇ ਨੇ, ਜਿੰਨੇ ਭੈਣ ਭਰਾ ਪੁੱਤਰ ਧੀਆਂ ਜਿੰਨੇ ਠੁੱਡੇ ਮਾਰਦੇ ਨੇ, ਇਹ ਨਿਕੰਮਾ ਫਿਰ ਉਹਨਾਂ ਦੇ ਵਿੱਚ ਵੜਦਾ, ਰੱਬ ਵਾਲੇ ਪਾਸੇ ਨਹੀਂ ਤੁਰਦਾ। ਇਹਦਾ ਮਤਲਬ ਇਹ ਹੋਇਆ ਨਾ ਵੀ ਬਹੁਤ ਹਾਂ ਯਤਨ ਕੀਤਾ, ਨਿਮਰਤਾ ਨਾਲ। ਗੁਰੂ ਤੇਗ ਬਹਾਦਰ ਸਾਹਿਬ ਦੀ ਅਵਸਥਾ ਨਹੀਂ ਹੈਗੀ ਇਹ, ਮੈਂ ਕਹਾਂ ਮੇਰੇ ਵਰਗੇ ਨੂੰ ਕਹਿ ਰਿਹਾ। ਤੇ ਛੁਆਨ ਪੂਛ ਬਾਰੇ ਇਹ ਇੱਕ ਕਹਾਵਤ ਹੈ, ਜਿਵੇਂ ਕੱਲ੍ਹ ਸੀ ਨਾ ਰਹਿਤ ਨਹੀਂ ਦਿਨ ਚਾਰ, ਇੱਕ ਕਹਾਵਤ ਹੈ ਕਿ ਕੁੱਤੇ ਦੀ ਪੂਛਲ ਬਾਰਾਂ ਸਾਲ ਵਾਂਸ ਦੀ ਵੰਝਲੀ ਚ ਪਾ ਦਿੱਤੀ। ਵੰਝਲੀ ਹੁੰਦੀ ਸੀ, ਇਹ ਵੰਝਲੀ ਵੱਜਦੀ ਵੀ ਹੈ ਨਾ, ਬੰਸਰੀ ਜਿਹਨੂੰ ਕਹਿੰਦੇ ਆ ਨਾ, ਇਹ ਪੁਰਾਣੇ ਬਜ਼ੁਰਗਾਂ ਨੇ ਕਿਹਾ ਵੀ ਕੁੱਤੇ ਦੀ ਪੂਛਲ ਲਈ ਟੇਢੀ ਸੀ, ਉਹਨੂੰ ਬਾਰਾਂ ਸਾਲ ਨਾ ਵਾਂਸ ਦੇ ਵਿੱਚ ਉਹ ਉਹ ਵੰਝਲੀ ਚ ਪਾ ਦਿੱਤਾ, ਉਹ ਸਿੱਧਾ ਸੀ ਵਾਂਸ। ਤੇ ਮੈਂ ਉਸ ਦਿਨ ਸਨੋਜ਼ੇ ਗੱਲ ਕਹੀ ਸੀ ਕਿ ਕੁੱਤੇ ਦੀ ਪੂਛਲ ਬਾਰਾਂ ਸਾਲ ਵਾਂਸ ਵਿੱਚ ਪੈ ਕੇ ਜਦੋਂ ਕੱਢੀ, ਉਹ ਫਿਰ ਟੇਢੀ ਦੀ ਟੇਢੀ। ਇਹਦਾ ਮਤਲਬ ਇਹ ਵੀ ਇਹਦੇ ਤੇ ਕੋਈ ਅਸਰ ਨਹੀਂ ਹੋਇਆ। ਗੁਰੂ ਸਾਹਿਬ ਕਹਿੰਦੇ ਕੁੱਤੇ ਦੀ ਪੂਛਲ ਏ ਮਨ, ਇੰਨਾ ਯਤਨ ਕੀਤਾ ਬੰਦਾ ਬਣ, ਬੰਦਾ ਬਣ, ਬੰਦਾ ਬਣ, ਨਹੀਂ। ਸੁਆਨ ਪੂਜੋ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ। ਹੁਣ ਇੰਨੀ ਗੱਲ ਕਰਕੇ ਨਾ ਫਿਰ ਗੁਰੂ ਤੇਗ ਬਹਾਦਰ ਸਾਨੂੰ ਆਪਣੀ ਗਲਵੱਕੜੀ ਚ ਲੈ ਗਏ। ਵੇਖੋ ਕਿੱਡੀ ਵੱਡੀ ਬਖਸ਼ਿਸ਼। ਅੱਗੇ ਫਿਰ ਕਹਿਣ ਲੱਗੇ ਕਿੰਨਾ ਪਿਆਰ ਕਰਦੇ। ਮੈਂ ਕਹਿੰਦਾ ਇੱਕ ਮਾਂ, ਮੈਂ ਤਾਂ ਉਦੋਂ ਦੇ ਜਿੱਦਣ ਦੀ ਉਹਨੇ ਕਥਾ ਸ਼ਬਦਾਂ 'ਚ ਚੱਲੀ, ਮੈਂ ਸੋਚਣਾ ਮਾਂ ਝਿੜਕਦੀ ਏ, ਮਾਰਦੀ, ਪਿਓ ਝਿੜਕਦਾ, ਘੰਟਾ ਡੇਢ ਝਿੜਕਣ ਤੋਂ ਬਾਅਦ ਫਿਰ ਮੇਰਾ ਲਾਲ, ਮੇਰਾ ਬੱਚਾ। ਗੁਰੂ ਤੇਗ ਬਹਾਦਰ ਸਾਹਿਬ ਕਹੀ ਜਾਂਦੇ ਆ, ਆਹ ਕੰਮ ਨਿਕੰਮਾ, ਆਹ ਨਿਕੰਮਾ। ਅਖੀਰ ਤੇ ਜਦੋਂ ਸ਼ਬਦ ਮੁੱਕਣ ਲੱਗਦਾ ਫਿਰ ਕਹਿੰਦੇ ਮੇਰੇ ਪੁੱਤ ਮੈਂ ਤੇਰਾ ਭਲਾ ਮੰਗਣਾ ਪਿਆ। ਹੁਣ ਤੁਸੀਂ ਦੇਖੋ ਆਹ ਤੁਕ ਹੈ, ਨਾਨਕ ਲਾਜ ਬਿਰਦ ਕੀ ਰਾਖੋ। ਅਰਥ ਦੇਖੋ, ਇੱਥੇ ਇਹ ਨਹੀਂ ਕਿਹਾ ਤੁਸੀਂ ਮੇਰੀ ਲਾਜ ਰੱਖ ਲਓ। ਉਂਝ ਹੁੰਦਾ ਪ੍ਰਭੂ ਤੋ ਕੈ ਲਾਜ ਹਮਾਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ। ਇੱਥੇ ਕਹਿੰਦੇ ਨਾਨਕ ਲਾਜ ਬਿਰਦ ਕੀ ਰਾਖੋ। ਲਾਜ ਦਾ ਅਰਥ ਪੈਜ, ਸ਼ਰਮ, ਪਰਦਾ। ਕਹਿਣ ਲੱਗੇ ਅਸੀਂ ਤਾਂ ਨਿਕੰਮੇ ਹਾਂ ਹੀ ਹਾਂ, ਜਿਹੜਾ ਤੇਰਾ ਬਿਰਦ ਹੈ, ਤੇਰਾ ਮੁੱਢ ਕਦੀਮਾ ਸੁਭਾਅ ਹੈ, ਤੂੰ ਪਿਆਰ ਹੀ ਕਰਨਾ, ਤੂੰ ਆਪਣੇ ਬਿਰਦ ਦੀ ਪੱਤ ਰੱਖ, ਸਾਨੂੰ ਡੁੱਬਣ ਦੇ ਜਿੱਥੇ ਡੁੱਬੇ ਪਏ ਹਾਂ ਸਾਨੂੰ ਰੱਖ ਲੈ ਤੂੰ।